ਅੱਜ ਤੁਹਾਨੂੰ ਇਨਸਾਨੀਅਤ ਨੂੰ ਸ਼ਰਮਸ਼ਾਰ ਕਰ ਦੇਣ ਵਾਲੀਆਂ ਅਜਿਹੀਆਂ ਤਸਵੀਰਾਂ ਦਿਖਾਵਾਂਗੇ ਜਿਸ ਨੂੰ ਦੇਖ ਕੇ ਹਰ ਇੱਕ ਇਨਸਾਨ ਦੇ ਲੂੰ ਕੰਡੇ ਖੜੇ ਹੋ ਜਾਣਗੇ, ਕਿਉਂਕਿ ਇਸ ਤਸਵੀਰਾਂ ਨੂੰ ਦੇਖ ਕੇ ਸਾਫ਼ ਕਿਹਾ ਜਾ ਸਕਦਾ ਕਿ ਵਾਕਈ ਹੀ ਅੱਜ ਦੇ ਲੋਕਾਂ ਦੇ ਵਿੱਚ ਬਿਲਕੁਲ ਹੀ ਇਨਸਾਨੀਅਤ ਖਤਮ ਹੋ ਚੁੱਕੀ ਹੈ। ਕਦੇ ਜ਼ਮਾਨਾ ਹੁੰਦਾ ਸੀ ਜਦੋਂ ਕਿਸੇ ਕੁੱਤੇ ਦੇ ਡੰਡਾ ਮਾਰਨ ਤੋਂ ਵੀ ਗੁਰੇਜ਼ ਕੀਤਾ ਜਾਂਦਾ ਸੀ ਅਤੇ ਉਸ ਨੂੰ ਦਰਵੇਸ਼ ਮੰਨਿਆ ਜਾਂਦਾ ਸੀ ਅਤੇ ਬੇਜ਼ੁਬਾਨ ਜਾਨਵਰਾਂ ਦੇ ਉੱਤੇ ਕਦੇ ਵੀ ਅਜਿਹਾ ਮਾੜਾ ਤਸ਼ੱਦਦ ਨਹੀਂ ਕੀਤਾ ਜਾਂਦਾ ਸੀ, ਕਿਉਂਕਿ ਜੇਕਰ ਉਹਨਾਂ ਨੂੰ ਇੰਨੀ ਸਮਝ ਹੁੰਦੀ ਤਾਂ ਉਹਨਾਂ ਨੂੰ ਪਸ਼ੂ ਕੌਣ ਕਹਿੰਦਾ। ਪਰ ਲੋਕਾਂ ਨੂੰ ਤਾਂ ਸਮਝ ਆ, ਉਹ ਕਿਉਂ ਅਜਿਹੇ ਸਮਝਦਾਰ ਬਣ ਕੇ ਵੀ ਉਹ ਵੀ ਪਸ਼ੂਆਂ ਵਰਗੇ ਹੁੰਦੇ ਜਾ ਰਹੇ ਨੇ। ਤਸਵੀਰਾਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਬੇਜ਼ੁਬਾਨ ਜਿਹੜੀ ਮੱਝ ਆ ਉਸਦੇ ਉੱਤੇ ਇੱਕ ਤਕੜੇ ਬੰਦੇ ਤੋਂ ਤਸ਼ੱਦਦ ਢਾਇਆ ਜਾ ਰਿਹਾ। ਮੱਝ ਦਾ ਕਸੂਰ ਸਿਰਫ ਇੰਨਾ ਹੀ ਹੈ ਕਿ ਉਹ ਗਲਤੀ ਦੇ ਨਾਲ ਕਿਸੇ ਹੋਰ ਦੇ ਖੇਤ ਵਿੱਚ ਜਾ ਵੜਦੀ ਹੈ, ਜਿਸ ਕਰਕੇ ਉਸ ਕਿਸਾਨ ਦਾ ਨੁਕਸਾਨ ਹੋ ਜਾਂਦਾ ਹੈ। ਉਸ ਤੋਂ ਬਾਅਦ ਗੁੱਸੇ ਵਿੱਚ ਆਏ ਉਸਦੇ ਵੱਲੋਂ ਇਸ ਗਰੀਬ ਬੰਦੇ ਦੀ ਮੱਝ ਨੂੰ ਟਰੈਕਟਰ ਦੇ ਪਿੱਛੇ ਬੰਨ੍ਹ ਕੇ ਸੜਕ ਤੇ ਘਸੀਟਦਾ ਲੈ ਕੇ ਗਿਆ, ਜਿਸ ਤੋਂ ਬਾਅਦ ਲੋਕਾਂ ਨੇ ਵੀ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਖੂਬ ਲਾਹਨਤਾਂ ਪਾਈਆਂ। ਕਿੱਥੇ ਗਈ ਸਾਡੀ ਇਨਸਾਨੀਅਤ? ਉਂਝ ਤਾਂ ਅਸੀਂ ਕਹਿੰਦੇ ਆ ਕਿ ਅਸੀਂ ਤਾਂ ਕਿਸੇ ਦਾ ਮਾੜਾ ਕਰਨਾ ਤਾਂ ਦੂਰ, ਕਿਸੇ ਦਾ ਮਾੜਾ ਸੋਚਦੇ ਵੀ ਨਹੀਂ, ਪਰ ਜਿਹੜੀਆਂ ਤਸਵੀਰਾਂ ਮੂੰਹੋਂ ਬੋਲ ਰਹੀਆਂ ਨੇ, ਇਹਨਾਂ ਤਸਵੀਰਾਂ ਨੂੰ ਦੇਖ ਕੇ ਕੀ ਕਹਿ ਸਕਦੇ ਹਾਂ ਕਿ ਲੋਕਾਂ ਦੇ ਵਿੱਚ ਇੰਨੀ ਜ਼ਿਆਦਾ ਜਿਹੜੀ ਕਿ ਇਨਸਾਨੀਅਤ ਆ ਉਹ ਮਰ ਚੁੱਕੀ ਆ, ਜ਼ਮੀਰ ਨੇ ਜਿਹੜੇ ਲੋਕਾਂ ਦੇ ਮਰ ਚੁੱਕੇ ਨੇ ਕਿ ਉਹ ਜਿਹੜੇ ਬੇਜ਼ੁਬਾਨ ਜਾਨਵਰ ਨੇ ਉਹਨਾਂ ਦੇ ਉੱਤੇ ਅਜਿਹਾ ਮਾੜਾ ਤਸ਼ੱਦਦ ਢਾਇਆ ਜਾ ਰਿਹਾ। ਪਰ ਇੱਥੇ ਹੁਣ ਇਹ ਵੀ ਸਵਾਲ ਖੜਾ ਹੁੰਦਾ ਹੈ, ਕਿਉਂਕਿ ਜਿਵੇਂ ਇਹ ਗਰੀਬ ਪਰਿਵਾਰ ਦੀ ਮੱਝ ਦੇ ਨਾਲ ਤਸ਼ੱਦਦ ਹੋਇਆ ਤਾਂ ਇਸ ਗਰੀਬ ਪਰਿਵਾਰ ਦੇ ਨਾਲ ਕੌਣ ਖੜੇਗਾ? ਕਿਉਂਕਿ ਤਕੜੇ ਬੰਦੇ ਦੇ ਨਾਲ ਖੜਨ ਵਾਲਿਆਂ ਦੀਆਂ ਤਾਂ ਲਾਈਨਾਂ ਲੱਗ ਜਾਂਦੀਆਂ ਨੇ ਅਤੇ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਵੀ ਬੁਲੰਦ ਕੀਤੀ ਜਾਂਦੀ ਹੈ। ਪਰ ਇਹ ਵੀ ਗਰੀਬ ਜਿਹੜਾ ਵਿਅਕਤੀ ਆ ਉਹ ਵੀ ਇਨਸਾਫ ਮੰਗ ਰਿਹਾ ਕਿ ਆਖਰ ਅਜਿਹਾ ਕੀ ਵੱਡਾ ਗੁਨਾਹ ਹੋ ਗਿਆ ਸੀ ਕਿ ਉਹਨਾਂ ਦੇ ਵੱਲੋਂ ਇੱਕ ਬੇਜ਼ੁਬਾਨ ਜਾਨਵਰ ਦੇ ਨਾਲ ਅਜਿਹਾ ਤਸ਼ੱਦਦ ਢਾਇਆ ਗਿਆ। ਸੋ ਤਸਵੀਰਾਂ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਇਸ ਵਿਅਕਤੀ ਦੇ ਵੱਲੋਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਜੇਕਰ ਗਲਤੀ ਦੇ ਨਾਲ ਇਹ ਪਸ਼ੂ ਉਹਨਾਂ ਦੇ ਖੇਤ ਵਿੱਚ ਜਾ ਵੀ ਵੜਿਆ ਸੀ ਤਾਂ ਉਸ ਨੂੰ ਬਾਹਰ ਵੀ ਕੱਢਿਆ ਜਾ ਸਕਦਾ ਸੀ, ਪਰ ਇਸ ਤਰੀਕੇ ਦੇ ਨਾਲ ਉਸ ਦੇ ਉੱਤੇ ਤਸ਼ੱਦਦ ਢਾਹ ਕੇ ਉਸ ਨੂੰ ਕੀ ਮਿਲਿਆ? ਕਿਉਂ ਉਹ ਪਾਪਾਂ ਦਾ ਭੋਗੀ ਬਣਿਆ? ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਕਿਸਾਨ ਦੀ ਇਹ ਮਾੜੀ ਕਰਤੂਤ।
ਲੈ ਆ ਲੈ ਆ ਤੂੰ ਕੇ। ਨਹੀਂ ਗੁਰੂਆ, ਮਰ ਜੂਗੀ ਬੇਜ਼ਬਾਨੀ ਤੇ ਕੋਈ ਤਰਸ ਹੀ ਨਹੀਂ ਹੈਗਾ। ਹੱਦ ਹੋ ਗਈ ਆ।
ਗੰਦ ਪਾਇਆ ਤੁਸੀਂ ਸਾਕ ਕਰਨਾ ਡੰਗਰ ਕਾਹਤੋਂ ਛੱਡਦੇ? ਕੁੜੀ ਹਵਾ ਝਾਮਣੇ ਗੰਦ ਪਾਇਆ ਤੇਰੇ, ਕਿੰਨੀ ਨੀ ਛੱਡੀਆਂ ਤੁਹਾਡੀਆਂ।
ਨਹੀਂ ਗੁਰੂਆ, ਕਿੱਥੋਂ ਧੂਈ ਲਿਆਉਂਦਿਆਂ ਤੂੰ?
ਸਾਡਾ ਕੀ ਕਸੂਰ ਹੈ ਫਿਰ, ਦੱਸ ਮੈਨੂੰ ਤੂੰ।
ਹੂੰ।
ਸਾਡਾ ਕਸੂਰ ਹੈ? ਕਸੂਰ ਸਾਡਾ ਕੋਈ ਐਨੂੰ।
ਖੈਰ, ਤੁਸੀਂ ਵੀਡੀਓ ਦੇਖ ਹੀ ਲਈ ਕਿ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਵੀ ਅੰਦਾਜ਼ਾ ਲਗਾ ਚੁੱਕੇ ਹੋਵੋਗੇ ਕਿ ਵਾਕਈ ਹੀ ਇਨਸਾਨੀਅਤ ਬਿਲਕੁਲ ਹੀ ਲੋਕਾਂ ਦੇ ਵਿੱਚ ਮਰ ਚੁੱਕੀ ਹੈ। ਜਿੱਥੇ ਲੋਕ ਕੀੜੀ ਮਾਰਨ ਵੇਲੇ ਆਪਦੇ ਆਪ ਨੂੰ ਇੰਨਾ ਮਹਿਸੂਸ ਕਰਦੇ ਨੇ ਕਿ ਕੋਈ ਪਾਪ ਨਾ ਹੋ ਜਾਵੇ, ਪਰ ਉੱਥੇ ਤਾਂ ਸ਼ਰੇਆਮ ਅਜਿਹੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ। ਪਰ ਇੱਥੇ ਹੁਣ ਦੇਖਣਾ ਹੋਵੇਗਾ ਕਿ ਆਖਰ ਇਸ ਗਰੀਬ ਪਰਿਵਾਰ ਦੀ ਮਦਦ ਕੌਣ ਕਰਦਾ ਹੈ। Bureau report, Chhankata news.